ਬੱਚੇ, ਆਪਣੇ ਕੋਲ ਡਿਵੀਜ਼ਨ ਵਾਲਾ ਮੈਥਡ ਯੂਜ਼ ਕਰਕੇ ਆਪਾਂ ਸਮ ਨੂੰ ਸੋਲਵ ਕਰਨਾ ਆ। ਇਹਦੇ ਵਿੱਚ ਆਪਾਂ ਇੱਦਾਂ ਕਰਨਾ ਆ, 18769, ਇਹਦੇ ਵਿੱਚ ਆਪਾਂ ਪੇਅਰਿੰਗ ਕਰਨੀ ਹੈ, ਠੀਕ ਹੈ। ਆਪਾਂ ਪਿੱਛੋਂ ਇੱਥੋਂ ਲਾਸਟ ਤੋਂ ਇਹਦੀ ਪੇਅਰਿੰਗ ਕਰਨਾ ਸ਼ੁਰੂ ਕਰਾਂਗੇ। ਜਿਵੇਂ ਇੱਦਾਂ ਆਹ ਦੋਨਾਂ ਦਾ ਪੇਅਰ ਹੋ ਗਿਆ, ਆਹ ਦੋਨਾਂ ਦਾ ਪੇਅਰ ਹੋ ਗਿਆ ਅਤੇ ਆਹ ਸਿੰਗਲ ਪੇਅਰ ਹੋ ਗਿਆ। ਹੁਣ ਦੇਖੋ, 1 1 ਸਿਰਫ ਆਪਦੇ ਟੇਬਲ ਦੇ ਵਿੱਚ ਹੀ ਆਉਂਦਾ ਇੱਥੇ, ਠੀਕ ਹੈ। ਇਹਦਾ ਆਪਦਾ ਹੀ ਪਰਫੈਕਟ ਸਕੁਏਅਰ ਹੈ। 1 1, ਓਕੇ। ਇੱਥੇ 1 ਆਊਗਾ ਅਤੇ ਉੱਪਰ ਵੀ 1 ਲਿਖਣਾ ਆਪਾਂ। ਕਿੰਨਾ ਆਇਆ? 0। ਹੁਣ ਆਪਾਂ ਇਹਨੂੰ ਉਤਾਰਾਂਗੇ ਨੀਚੇ, ਇਹ ਪੂਰਾ ਦਾ ਪੂਰਾ ਪੇਅਰ ਨੀਚੇ ਉਤਰੂਗਾ, 87, ਓਕੇ। ਹੁਣ ਆਪਾਂ ਇਸ ਤੋਂ ਬਾਅਦ ਕੀ ਕਰਾਂਗੇ? ਇਹਨਾਂ ਜਿਹੜੇ ਆ ਦੋ 1 ਸੀਗੇ ਆਪਣੇ, ਇਹਨਾਂ ਦੋਨਾਂ ਦੀ ਪਲੱਸ ਕਰਾਂਗੇ, ਐਡ। ਕਿੰਨਾ ਹੋ ਗਿਆ? 2। ਹੁਣ ਆਪਾਂ ਵੇਖਣਾ 2 ਦੇ ਟੇਬਲ 'ਚ 8 ਆਉਂਦਾ, ਠੀਕ ਹੈ। ਕਿੰਨੇ 'ਤੇ ਆਉਂਦਾ? 4 ਦੇ ਉੱਤੇ ਆਉਂਦਾ। ਹਾਂਜੀ, ਆਪਾਂ ਨੂੰ ਪਤਾ ਵੀ 4 ਦੇ ਉੱਤੇ ਆਉਂਦਾ ਆ। ਹੁਣ ਜੇ ਆਪਾਂ ਕਰਾਂਗੇ, ਜਿਵੇਂ 4 ਹੈ, 2 4 ਅਪੋਨ 4, ਜਿਹੜਾ ਆਪਣਾ ਮੂਲ ਹੈ ਇਹਨੂੰ ਲੈ ਲੈਣਾ ਅਤੇ ਜਿੰਨੇ 'ਤੇ ਆਪਾਂ ਡਿਵਾਈਡ ਕੀਤਾ ਇਹਨੂੰ ਉਹ ਲੈ ਲੈਂਦੇ ਹਾਂ ਅਤੇ ਉੱਪਰ ਅਤੇ ਨੀਚੇ, ਠੀਕ ਹੈ। ਆਪਾਂ ਨੇ ਮਲਟੀਪਲਾਈ ਕਰਦੇ ਹਾਂ। 4 ਦੇ ਟੇਬਲ 'ਚ 4 16, 4 8 9, 96 ਆ ਰਿਹਾ। ਇੱਥੇ ਤੋਂ ਵੱਡਾ ਆ ਰਿਹਾ, ਇਹ ਨਹੀਂ ਹੋ ਸਕਦਾ ਮਾਈਨਸ, ਤਾਂ ਆਪਾਂ ਛੋਟਾ ਦੇਖਣਾ। ਹੁਣ ਆਪਾਂ 2 ਲੈ ਲਿਆ, ਹੁਣ ਆਪਾਂ 3 ਵੇਖਣਾ, ਇਹ ਥਾਂ 'ਤੇ 3 ਕਰ ਦਾਂਗੇ। 9, ਕਿੰਨਾ ਆਇਆ? 6। ਇਹ ਛੋਟਾ ਆ ਰਿਹਾ ਨਾ, 69 ਲਿਖੋ, ਠੀਕ ਹੈ। ਕਿੰਨੇ 'ਤੇ ਕੀਤਾ ਸੀ ਆਪਾਂ ਮਲਟੀਪਲਾਈ? 3 'ਤੇ ਕੀਤਾ ਸੀ। ਇੱਥੇ ਵੀ 3 ਆਊਗਾ ਅਤੇ ਉੱਪਰ ਵੀ 3 ਲਿਖਣਾ, ਓਕੇ। ਹੁਣ ਆਪਾਂ ਇਹਦੀ ਮਾਈਨਸ ਕਰਦੇ ਹਾਂ, ਇਹ ਆਪਣੇ ਕੋਲੇ ਆਉਂਦਾ ਆ 18। ਹੁਣ ਆਪਾਂ ਫੇਰ ਪੇਅਰ ਤਾਰਾਂਗੇ ਸਾਰੇ ਦਾ ਸਾਰਾ, ਓਕੇ। ਇਸ ਤੋਂ ਬਾਅਦ ਹੁਣ ਆਪਾਂ ਇੱਥੇ ਕੀ ਲਿਖਾਂਗੇ? ਹੁਣ ਆਪਣੇ ਕੋਲ ਇੱਥੇ 23 ਬਣ ਗਿਆ। ਹੁਣ ਆਪਾਂ ਇਹਦੇ ਵਿੱਚ 3 ਐਡ ਕਰਾਂਗੇ। ਹੁਣ ਆਪਾਂ 13 ਕਿਉਂ ਨਹੀਂ ਕਰਦੇ? ਕਿਉਂਕਿ ਆਪਣਾ ਜਿਹੜਾ 1 ਸੀਗਾ ਉਹ ਪਹਿਲਾਂ ਹੀ ਆਪਾਂ ਐਡ ਕਰ ਚੁੱਕੇ ਹਾਂ 2 ਦੇ ਵਿੱਚ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? 23 ਦੇ ਵਿੱਚ 3 ਐਡ ਕਰਾਂਗੇ। ਕਿੰਨਾ ਹੋ ਗਿਆ ਆਪਣੇ ਕੋਲੇ? 26। ਹੁਣ ਆਪਾਂ 26 'ਤੇ ਇਹਨੂੰ ਉਹ ਕਰਨਾ ਹੈ। ਹੁਣ ਆਪਾਂ ਵੇਖਦੇ ਹਾਂ, ਹੁਣ ਆਪਾਂ ਫੇਰ ਮੂਰਲਾ ਦੇਖਾਂਗੇ। 2 ਦੇ ਟੇਬਲ 'ਚ 18 ਆਉਂਦਾ, ਕਿੰਨੇ 'ਤੇ ਆਉਂਦਾ ਆਪਣਾ 18? 9 ਦੇ ਉੱਤੇ ਆਉਂਦਾ, ਠੀਕ ਹੈ। ਆਪਾਂ 26 ਨੂੰ 9 ਨੂੰ ਉੱਪਰ ਨੀਚੇ ਮਲਟੀਪਲਾਈ ਕਰਦੇ ਹਾਂ, ਠੀਕ ਹੈ। ਤਾਂ ਇਹ ਆਪਣਾ ਮਤਲਬ ਕੀ ਹੈਗਾ, ਜਿਹੜਾ ਇਹਦਾ ਨਿਕਲੂਗਾ ਸਮ, ਉਹ ਕੀ ਹੋਏ ਤੋਂ ਵੱਡਾ ਹੋਊਗਾ, ਠੀਕ ਹੈ। ਆਪਾਂ ਇਹਦੇ 'ਤੇ ਨਹੀਂ ਕਰ ਸਕਦੇ। ਹੁਣ ਆਪਾਂ ਇਸ ਤੋਂ ਛੋਟਾ ਦੇਖਦੇ ਹਾਂ, 26। ਹੁਣ ਆਪਾਂ 8 ਲੈ ਲੈਂਦੇ ਹਾਂ, ਠੀਕ ਹੈ, 9 ਦੀ ਜਗ੍ਹਾ 'ਤੇ। ਇਹਦਾ ਵੀ ਵੱਡਾ ਹੀ ਆਊਗਾ, ਜੇ ਆਪਾਂ ਸਮ ਕਰਕੇ ਦੇਖੀਏ ਇਹ ਵੀ ਵੱਡਾ ਆਊਗਾ। ਹੁਣ ਆਪਣੇ ਕੋਲ ਇਸ ਤੋਂ ਛੋਟਾ ਦੇਖਾਂਗੇ, 26 7 ਅਪੋਨ 7 ਮਲਟੀਪਲਾਈ ਕਰਾਂਗੇ। ਹੁਣ ਜੇ ਆਪਾਂ ਇਹਨਾਂ ਦੀ ਮਲਟੀਪਲਾਈ ਕਰਦੇ ਹਾਂ, ਆਪਣੇ ਕੋਲੇ ਆਹ ਪਰਫੈਕਟ ਨੰਬਰ ਮਿਲ ਜਾਂਦਾ ਆਪਾਂ ਨੂੰ, 869।
ਠੀਕ ਹੈ, ਆਪਣੇ ਕੋਲ ਆਹ ਨੰਬਰ ਮਿਲ ਜਾਂਦਾ 7 ਤੇ ਕਰਕੇ। ਜੇ ਆਪਾਂ 7 ਨੂੰ ਮਲਟੀਪਲਾਈ ਕਰਦੇ ਹਾਂ, 26। ਆਪਾਂ ਮੂਹਰਲੇ ਨਾਲ ਹੀ ਮਲਟੀਪਲਾਈ ਕਰਨੀ ਆ, ਪੂਰੇ ਨਾਲ ਕਰਾਂਗੇ। ਫਸਟ ਆਪਾਂ 2 ਨਾਲ ਵੇਖਾਂਗੇ ਵੀ ਇਹ ਕਿਹੜਾ ਡਿਜਿਟ ਆ ਰਿਹਾ, ਬਟ ਇਸ ਤੋਂ ਬਾਅਦ ਆਪਾਂ ਮਲਟੀਪਲਾਈ ਕਰਨੀ ਆ, ਪੂਰੇ ਡਿਜਿਟ ਨਾਲ ਕਰਾਂਗੇ। ਓਕੇ, ਆਪਣੇ ਕੋਲੇ 7, ਹੁਣ ਆਪਾਂ 7 ਇੱਥੇ ਲਿਖਾਂਗੇ ਤੇ 7 ਹੀ ਉੱਪਰ ਲਿਖਾਂਗੇ। ਓਕੇ, 18690, ਤੇ ਆਪਣਾ ਆਨਸਰ ਕਿੰਨਾ ਆ ਗਿਆ? ਜਿਹੜਾ ਉੱਪਰ ਆਇਆ 137, ਇਹਦਾ ਆਨਸਰ ਆ ਗਿਆ ਆਪਣੇ ਕੋਲ।